ਵੀਰੇ ਨੇ ਇੱਕ ਵੀਡੀਓ ਪਾਈ, ਮੈਂ ਦੇਖ ਕੇ ਬੜਾ ਇਮੋਸ਼ਨਲ ਹੋਇਆ ਹਨਾ, ਵੀ ਲਗਭਗ 6 ਸਾਲ ਬਾਅਦ ਵੀਰਾ ਆਪਣੀ ਧੀ ਤੇ ਆਪਣੇ ਪੁੱਤ ਨੂੰ ਮਿਲਿਆ। ਵੀਰੇ, ਸੱਚੀ ਗੱਲ ਆ ਯਾਰ ਇਹ?
ਬਿਲਕੁਲ ਜੀ, ਸੱਚੀ ਗੱਲ ਆ।
ਹਾਂ।
ਤੇ ਪਹਿਲਾਂ ਮੈਂ ਤੁਹਾਡਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਪ੍ਰਵਿੰਦਰ ਭਾਜੀ, ਤੁਸੀਂ ਵੀ ਮੇਰੇ ਕੋਲ ਪਹੁੰਚੇ ਹੋ।
ਹਾਂ।
ਤੇ ਸੱਚੀ ਗੱਲ ਹੈ ਜੀ, 6 ਸਾਲ 2 ਮਹੀਨੇ ਤੇ 1 ਦਿਨ, ਇੰਨੇ ਦਿਨਾਂ ਬਾਅਦ ਅਸੀਂ ਆਪਣੇ ਪਰਿਵਾਰ ਨੂੰ ਮਿਲੇ ਹਾਂ।
ਹਾਂ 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 ਹਾਂ।
ਤੇ ਏਅਰਪੋਰਟ ਤੇ ਗਏ, ਬੜੇ ਭਾਵੁਕ ਹੋਏ ਉੱਥੇ। ਤੇ ਦਿਲ ਦੀਆਂ ਗੱਲਾਂ, ਜਾਣੀ ਕਿ ਬੜੇ ਮਨ ਦੇ ਵਿੱਚ ਚਾਅ ਸੀ ਵੀ ਬੱਚਿਆਂ ਨੇ ਆਉਣਾ, ਬੱਚਿਆਂ ਨੇ ਆਉਣਾ। ਤੇ ਬਹੁਤ ਭਾਵੁਕ ਹੋਏ। ਤੇ ਕੁੜੀ ਨੂੰ ਗਲ ਲਾ ਕੇ ਬਹੁਤ ਰੋਏ, ਮੁੰਡੇ।
ਮੈਂ ਵੀਰੇ ਇਹੀ, ਮੈਂ ਨਾ ਇੱਕ ਚੀਜ਼ ਨੋਟ ਕਰੀ, ਮੈਂ ਦੇਖਿਆ ਵੀ ਮੈਂ ਸੁਣਿਆ ਸੀ ਹੁਣ ਤੱਕ ਵੀ ਧੀ ਦਾ ਬਾਪ, ਮਤਲਬ ਬਾਪ ਪਿਓ ਧੀ ਦਾ ਰਿਸ਼ਤਾ ਤੇ ਪੁੱਤ ਤੇ ਮਾਂ ਦਾ ਰਿਸ਼ਤਾ ਹਨਾ।
ਹਾਂਜੀ ਹਾਂਜੀ,
ਮੈਂ ਦੇਖਿਆ ਤੁਹਾਨੂੰ ਧੀ ਨੇ ਆ ਕੇ ਗਲ ਲਾ ਲਿਆ।
ਬਿਲਕੁਲ, ਭੱਜ ਕੇ ਆ ਕੇ ਇੰਨੀ ਜ਼ੋਰ ਦੇ ਨਾਲ ਉਹਨੇ ਮੈਨੂੰ ਜੱਫੀ ਪਾਈ।
ਹਾਂ।
ਮਤਲਬ ਅਸੀਂ ਚਾਰ ਚਾਰ ਪੰਜ ਪੰਜ ਵਾਰੀ ਮਤਲਬ ਬੱਚੇ ਨੂੰ, ਮੁੰਡੇ ਨੂੰ ਵੀ, ਕੁੜੀ ਨੂੰ, ਆਪਣੀ ਡਾਟਰ ਨੂੰ ਵੀ ਜੱਫੀਆਂ ਪਾ ਪਾ ਕੇ ਮਿਲੇ ਮੈਂ ਤੇ ਮੇਰੀ ਵਾਈਫ। ਹੰਝੂ ਵੀ ਪਤਾ ਨਹੀਂ ਸੀ ਕਿੱਥੋਂ ਆਉਂਦੇ ਅੱਖਾਂ ਦੇ ਵਿੱਚ ਇੰਨੇ।
ਹਨਾ, ਕੁਦਰਤੀ ਆ ਇਹ ਨਾ।
ਕੁਦਰਤ।
ਇੰਨੇ ਸਾਲ ਕਿਵੇਂ ਕੱਢੇ ਵੀਰੇ? ਬਹੁਤ ਔਖਾ ਸਮਾਂ ਯਾਰ।
ਬਸ ਇਦਾਂ ਹੀ ਅਰਦਾਸਾਂ ਕਰਦੇ ਰਹੇ ਮਾਲਕ ਦੇ ਅੱਗੇ ਵੀ ਅਸੀਂ PR ਹੋ ਗਏ ਹਾਂ, ਚੱਲ ਇਹ ਵੀ ਆ ਜਾਣਗੇ, ਇਹ ਵੀ ਆ ਜਾਣਗੇ।
ਹਾਂ।
ਬਸ ਬਾਬੇ ਅੱਗੇ ਮੱਥੇ ਰਗੜਦੇ ਰਹੇ ਕਿ ਪਰਮਾਤਮਾ ਨੇ ਚਲੋ ਸੁਭਾਗੀ ਘੜੀ, ਵਡਭਾਗਾ ਦਿਨ ਸਾਨੂੰ ਦਿੱਤਾ ਉਦਣ ਦਾ।
ਵਾਹਿਗੁਰੂ। ਹਾਂ।
ਤੇ ਮੰਗਲਵਾਰ ਦਾ ਦਿਨ ਸਾਡੇ ਲਈ ਬਹੁਤ ਹੀ ਖੁਸ਼ੀਆਂ ਭਰਿਆ ਸੀ। ਪਰਮਾਤਮਾ ਹਰ ਇੱਕ ਨੂੰ ਇੱਥੇ ਪੱਕੇ ਕਰੇ ਤੇ ਪਰਿਵਾਰਾਂ ਨੂੰ ਮਿਲੇ ਪਰਮਾਤਮਾ ਸਾਰਿਆਂ ਦੇ ਦਿਲੀ ਅਰਦਾਸਾਂ ਨੇ।
ਹਾਂ। ਹਾਂ। ਇੱਕ ਗੱਲ ਕਹਿ ਦੇਣੀ ਸੌਖੀ ਆ ਵੀ ਅਸੀਂ ਬਾਹਰ ਜਾਂਦੇ ਆ, ਪੈਸੇ ਕਮਾਉਂਦੇ, ਚੱਲ ਵੱਖਰਾ ਮੈਟਰ ਆ, ਪਰ ਇੱਕ ਚਲੋ ਤੁਹਾਡੇ ਬੱਚੇ ਅੱਜ ਆਏ, ਆਮ ਮੋਸਟਲੀ ਕੀ ਹੁੰਦਾ ਵੀ ਬੱਚੇ ਆਪਣੇ ਮਾਂ ਪਿਓ ਨੂੰ ਬੁਲਾਉਂਦੇ ਨੇ, ਉਹ ਮਿਲਦੇ 4-5 ਸਾਲ ਬਾਅਦ।
ਹਾਂਜੀ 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 ਹਾਂਜੀ
ਚਲੋ ਸਟੋਰੀ ਸੇਮ ਆ ਤੁਹਾਡੀ, ਤੁਸੀਂ ਹੁਣ ਬੱਚਿਆਂ ਨੂੰ ਬੁਲਾਇਆ ਹਨਾ, ਪਰ ਇੱਕ ਆਪਣਾ ਕਹਿ ਲਓ ਵੀ ਆਪਣੇ ਬਾਹਰ ਵਾਲਿਆਂ ਦਾ ਇੱਕ ਬਹੁਤ ਜ਼ਿਆਦਾ ਇਹ ਕਹਿਣਾ ਮਤਲਬ ਵੀ, ਮਤਲਬ ਆਪਾਂ ਕਿਵੇਂ ਉਹਨੂੰ ਬਿਆਨ ਕਰੀਏ ਵੀ ਇੱਕ ਤਪੱਸਿਆ ਇੱਕ ਤਰ੍ਹਾਂ ਦੀ ਹਨਾ।
ਹਾਂਜੀ, ਬਿਲਕੁਲ ਜੀ ਬਿਲਕੁਲ। ਤਪੱਸਿਆ ਹੀ ਲਾ ਲਓ ਇੱਕ। ਹਾਂ, ਤਪੱਸਿਆ ਜੀ, ਦਿਨ ਦਿਨ ਗਿਣ ਗਿਣ ਕੇ ਇੱਕ ਦਿਨ ਯਾਰ ਅੱਜ ਹੁਣ ਸਾਨੂੰ 3 ਸਾਲ ਹੋ ਗਏ ਆਇਆਂ ਨੂੰ, ਸਾਨੂੰ 4 ਸਾਲ ਹੋ ਗਏ ਆਇਆਂ ਨੂੰ, 5 ਸਾਲ ਹੋ ਗਿਆ, ਚਲੋ ਜੀ ਉਹ 6 ਸਾਲ 2 ਮਹੀਨੇ ਤੇ 1 ਦਿਨ ਬਾਅਦ ਦੇ ਵਿੱਚ ਉਹ ਸਾਡੇ ਲਈ ਵਡਭਾਗਾ ਦਿਨ ਆ ਗਿਆ।
ਹਾਂ ਹਨਾ। ਹਾਂ।
ਪ੍ਰਮਾਤਮਾ ਨੇ ਸਾਨੂੰ, ਮੈਨੂੰ ਤੇ ਮੇਰੇ ਬੱਚਿਆਂ ਨੂੰ ਮਿਲਾਤਾ। ਮੈਂ ਸ਼ੁਕਰਗੁਜ਼ਾਰ ਹਾਂ ਉਸ ਬਾਬੇ ਨਾਨਕ ਦਾ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਜਿਨ੍ਹਾਂ ਨੇ ਸਾਡੇ ਤੇ ਕਿਰਪਾ ਕੀਤੀ ਤੇ ਅੱਜ ਖੁਸ਼ੀਆਂ ਹੀ ਖੁਸ਼ੀਆਂ ਨੇ ਜੀ ਹੁਣ ਸਾਡੀ ਜ਼ਿੰਦਗੀ ਦੇ ਵਿੱਚ।
ਜੀ ਜੀ। ਹਾਂ।
ਮੈਂ ਨਹੀਂ ਕਹਾਂ, ਬਹੁਤ ਖੁਸ਼ ਹਾਂ।
ਸਭ ਤੋਂ ਜ਼ਿਆਦਾ ਇਮੋਸ਼ਨਲ ਕੌਣ ਹੋਇਆ ਉਦਣ?
ਅਸੀਂ ਸਾਰੇ ਜੀ ਹੋਏ ਸਾਰੇ, ਹਾਂ।
ਹਾਂ
ਮਤਲਬ ਜਦੋਂ ਨਿਕਲਦੇ ਗੇਟ ਦੇ ਵਿੱਚੋਂ ਦੇਖੇ, ਮੈਂ ਇਹਨਾਂ ਨੂੰ ਆਵਾਜ਼ ਮਾਰੀ ਆਪਣੇ ਬੇਟੇ ਦਾ ਨਾਂ ਲੈ ਕੇ, ਬਸ ਇੱਦਾਂ ਭੱਜ ਕੇ ਜਾ ਕੇ ਇਹਨਾਂ ਨੂੰ ਵੀ ਕੋਈ ਸੁਰਤ ਨਹੀਂ ਰਹੀ ਵੀ ਹਾਂ ਮਾਂ ਪਿਓ ਨੂੰ ਕਿੰਨੇ ਸਾਲਾਂ ਬਾਅਦ ਦੇਖਿਆ, 6 ਸਾਲਾਂ ਬਾਅਦ, 2 ਮਹੀਨਿਆਂ ਬਾਅਦ।
ਹਾਂ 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 ਹਾਂ।
ਤੇ ਉੱਧਰੋਂ ਮੈਨੂੰ ਵੀ, ਮੇਰੀ ਵਾਈਫ ਵੀ, ਬਹੁਤ ਵੀ ਅਸੀਂ ਇਮੋਸ਼ਨਲ ਹੋਏ। ਤੇ ਸ਼ੁਕਰੀਆ ਪ੍ਰਮਾਤਮਾ ਦਾ।
6 ਸਾਲ ਬਾਅਦ ਬੱਚੇ ਮਤਲਬ ਵੱਡੇ ਕਾਫੀ ਲੱਗੇ ਦੇਖਣ ਨੂੰ।
ਹਾਂਜੀ ਹਾਂਜੀ ਹਾਂਜੀ।
ਹਾਂ।
ਕਿੱਥੇ ਗੁੜੀਆ ਮੇਰੀ ਅਸੀਂ ਛੱਡ ਕੇ ਆਏ ਸੀਗੇ 15 ਕੁ ਸਾਲਾਂ ਦੀ, ਹੁਣ 21 ਦੀ ਹੋ ਗਈ ਹੈ।
ਅੱਛਾ।
ਤੇ ਬੇਟਾ ਛੱਡ ਕੇ ਆਏ ਸੀ 19 ਸਾਲ ਦਾ, ਤੇ ਹੁਣ ਗੱਭਰੂ ਹੋਏ ਹੋਏ ਨੇ ਦੋਵੇਂ ਜਣੇ ਉਹ।
ਹੂੰ। ਹਾਂ। ਕਿਆ ਬਾਤ ਆ।
ਜਾਂ ਮੇਰੇ ਬਰੋਬਰ ਦਾ ਆਉਂਦਾ ਹੁਣ ਉਹ।
ਹੂੰ। ਕਿਆ ਬਾਤ ਆ ਹਨਾ। ਦੇਖ ਲਓ ਵੀ ਵਿਦੇਸ਼ ਮੈਂ ਨਾ ਕੋਈ ਆਮ ਕਈ ਬੰਦੇ ਕਹਿਣਗੇ ਕੋਈ ਵੱਡੀ ਗੱਲ ਨਹੀਂ, ਹੈਨਾ, ਪਰ ਰਿਸ਼ਤੇ ਨੇ ਜਿਹੜੇ, ਹੈਨਾ, ਇੱਕ ਪਿਆਰਾਂ ਦੀ ਕਦਰ, ਇੱਕ ਰਿਸ਼ਤਿਆਂ ਦੀ ਕਦਰ, ਮਾਂ-ਬਾਪ ਦਾ ਇੱਕ 6 ਸਾਲ ਆਪਣੇ ਪੁੱਤਾਂ ਤੋਂ, ਬੱਚਿਆਂ ਤੋਂ ਦੂਰ ਰਹਿਣਾ ਬਹੁਤ ਵੱਡੀ ਗੱਲ ਆ।
ਬਿਲਕੁਲ ਜੀ, ਬਿਲਕੁਲ।
ਹੈਨਾ, ਹੁਣ ਤੁਸੀਂ ਕਮੈਂਟ ਵੀ ਸ਼ੇਅਰ ਕਰੋਗੇ, ਫਿਰ ਚਲੇ ਜਾਂਦੇ ਭਾਈ, ਚਲੇ ਜਾਂਦੇ। ਬਹੁਤ ਜ਼ਿਆਦਾ ਕਹਿਣ ਦਾ ਮਤਲਬ ਇੱਥੇ ਆਪਾਂ ਨੂੰ ਇੱਥੇ ਬਾਹਰ ਆ ਕੇ ਪਤਾ ਲੱਗਦਾ ਵੀ ਅਸੀਂ ਕਿਹੜੇ ਝੰਜਟ 'ਚ ਫਸ ਜਾਂਦੇ ਆ। ਸਾਡਾ ਦੂਰ ਹੋਣ ਦਾ ਕੋਈ ਸ਼ੌਂਕ ਨਹੀਂ ਹੈਗਾ, ਮਜਬੂਰੀਆਂ ਇਹੋ ਜਿਹੀਆਂ ਬਣ ਜਾਂਦੀਆਂ ਨੇ ਵੀਰੇ, ਹੈਨਾ?
ਬਿਲਕੁਲ, ਬਿਲਕੁਲ, ਬਿਲਕੁਲ। ਬੰਦਾ ਕਹਿੰਦਾ ਚੱਲ ਯਾਰ ਅੱਜ ਪੱਕੇ ਹੋ ਗਏ, ਕੱਲ੍ਹ ਪੱਕੇ, ਅੱਜ ਆ ਜਾਣਗੇ, ਕੱਲ੍ਹ ਆ ਜਾਣਗੇ, ਏਦਾਂ ਕਰਦਿਆਂ ਕਰਦਿਆਂ ਇੰਨਾ ਟਾਈਮ ਨਿਕਲ ਗਿਆ।
ਇਹ ਸਾਡਾ ਵੀਰ ਰਣਜੀਤ ਹਮੇਸ਼ਾ ਸਟੇਜਾਂ ਤੇ ਮੈਂ ਤੁਹਾਨੂੰ ਹਸਾਉਂਦਾ ਦੇਖਿਆ, ਤੁਹਾਨੂੰ ਨਚਾਉਂਦਾ ਦੇਖਿਆ। ਮੈਂ ਪਹਿਲੀ ਵਾਰ ਇਮੋਸ਼ਨਲ ਹੁੰਦਾ ਏਅਰਪੋਰਟ ਤੇ ਦੇਖਿਆ, ਮੈਂ ਤਾਂ ਅੱਜ ਮੇਰੇ ਵੀਰੇ ਕੋਲ ਆਇਆ, ਵਧਾਈਆਂ ਦੇਣ ਆਇਆ।
ਹਾਂਜੀ, ਤੁਹਾਨੂੰ ਵੀ ਬਹੁਤ ਬਹੁਤ।
ਸਾਰੇ ਸਾਡੇ ਭੈਣ ਭਾਈ ਜਿੰਨੇ ਵੀ ਦੇਖਣ ਵਾਲੇ ਵੀਡੀਓ, ਸਾਰੇ ਖੁਸ਼ ਰਹਿਣ ਆਪਣੇ ਮਾਂ-ਬਾਪ ਨਾਲ, ਹਨਾ, ਆਪਣੇ ਪੇਰੈਂਟਸ ਦੀ ਕਦਰ ਕਰਨ ਤੇ ਬੱਚੇ ਵੀ ਉਹਨਾਂ ਦਾ ਆਗਿਆਕਾਰੀ ਬਣਨ, ਬਸ ਇਹੀ ਗੱਲ ਆ ਵੀਰੇ, ਹਨਾ? ਠੀਕ ਹੈ ਜੀ।
ਹਾਂਜੀ, thank you ਭਾਜੀ ਤੁਹਾਡਾ ਬਹੁਤ ਬਹੁਤ ਤਹਿ ਦਿਲ ਤੋਂ। Roots Punjabi ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਜੀ। ਧੰਨਵਾਦ ਪਰਵਿੰਦਰ ਭਾਜੀ ਤੁਹਾਡਾ ਵੀ ਬਹੁਤ ਬਹੁਤ।
Thank you ਵੀਰੇ, ਬਹੁਤ।
ਜੀ ਆਇਆਂ ਨੂੰ। ਓਕੇ ਜੀ, ਸਤਿ।